ਹਾਂਜੀ ਬਾਈ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈਗਾ, ਦੋ ਤਿੰਨ ਦਿਨ ਹੋ ਗਏ ਮਾਨਸਾ ਮੈਡੀਕਲ ਸਟੋਰ ਦੇ ਉੱਤੇ ਫਾਇਰਿੰਗ ਹੋਈ ਸੀਗੀ। ਦੋ ਮੁੰਡੇ ਆਏ ਮੋਟਰਸਾਈਕਲ ਦੇ ਉੱਤੇ, ਫਾਇਰਿੰਗ ਕਰ ਗਏ ਅਤੇ ਸੀਸੇ ਭੰਨ ਗਏ। ਤੁਸੀਂ ਦੇਖ ਸਕਦੇ ਹੋਗੇ ਬੜਾ ਇਕੱਠ ਹੋਇਆ ਹੈਗਾ ਦੁਕਾਨ ਦੇ ਉੱਤੇ ਅਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ ਬਚਤ ਰਹਿ ਗਈ। ਅਤੇ ਲੇਕਿਨ ਦਿਨ ਦਿਹਾੜੇ ਬਦਮਾਸ਼ਾਂ ਵੱਲੋਂ ਇੱਦਾਂ ਦੀ ਘਿਨਾਉਣੀ ਹਰਕਤ ਕਰਨੀ ਬਹੁਤ ਮਾੜੀ ਗੱਲ ਹੈ, ਠੀਕ ਹੈ ਜੀ। ਅਤੇ ਅੱਜ ਸੁਣਨ ਦੇ ਵਿੱਚ ਆਇਆ ਕਿ ਪੰਜਾਬ ਪੁਲਿਸ ਨੇ ਉਹਨਾਂ ਦਾ ਐਨਕਾਊਂਟਰ ਕੀਤਾ, ਪੰਜਾਬ ਪੁਲਿਸ ਨੇ ਤਿੰਨ ਬਦਮਾਸ਼ਾਂ ਦਾ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀਗੀ। ਉਹਨਾਂ ਨੂੰ ਪਤਾ ਲੱਗ ਗਿਆ, ਕਹਿੰਦੇ ਵੀ ਪੁਲਿਸ ਦੇ ਹੱਥ ਬਹੁਤ ਲੰਮੇ ਹੁੰਦੇ ਨੇਗੇ, ਕਿਤੇ ਮਰਜ਼ੀ ਚਾਹੇ ਪਤਾਲ 'ਚ ਲੁਕ ਜਾਣ, ਇਹ ਭਾਲ ਲੈਂਦੇ ਨੇਗੇ। ਤੁਸੀਂ ਦੇਖ ਸਕਦੇ ਹੋ ਬਹੁਤ ਫੋਰਸ ਆਈ ਹੈ ਅਤੇ ਮਾਨਸਾ ਦੀ ਖਬਰ ਹੈਗੀ ਇਹ। ਆਹ ਦੇਖੋ, ਸੀਸੇ ਸੂਸੇ ਭੰਨ ਤੇ ਕਾਫੀ ਬਚਤ ਰਹਿ ਗਈ ਨੁਕਸਾਨ ਤੋਂ ਅਤੇ ਹੁਣ ਸੀਸੇ ਫੁੱਟੇ ਨੇਗੇ, ਹੋਰ ਨੁਕਸਾਨ ਤੋਂ ਬਚਾਓ ਹੋ ਗਿਆ, ਠੀਕ ਹੈ। ਪੰਜਾਬ ਦੇ ਹਾਲਾਤ ਨੇ ਇਹ ਅੱਜ ਦੇ, ਤੁਸੀਂ ਦੇਖ ਸਕਦੇ ਹੋਗੇ।